ਇਹ ਬੱਕਰੀ 42 ਇੰਚ ਹੈਡ ਦੀ ਬੱਕਰੀ ਆ ਔਰ ਇਹਦੇ ਵਿੱਚ ਚਲੋ ਹਾਈਟ ਹੀ ਨਹੀਂ, ਨਾਲ ਨਾਲ ਦੁੱਧ ਵੀ ਬਹੁਤ ਵਧੀਆ, ਨਵੀਂ ਹੈ ਬਿਲਕੁਲ।
ਗੱਲ ਹੈ ਜੀ। ਠੀਕ ਹੈ ਜੀ।
ਆ ਦੇਖੋ,
ਇਹ ਸੋਨਾ ਨੇ ਤਾਂ ਨਾ ਮੈਨੂੰ ਲੱਗਦਾ ਵੀ ਜੇ ਆਪਾਂ ਇਹਨੂੰ ਸਾਂਭ ਲਈਏ ਤਾਂ ਅੱਗੇ ਜਾ ਕੇ ਕੀਮਤ ਦੁੱਗਣੀ ਤਿੱਗਣੀ ਹੋ ਜਾਣੀ ਹੈਗੀ।
ਕਿਉਂਕਿ ਸੋਨੇ ਦਾ ਜਿਹੜਾ ਰੇਟ ਵੀ ਹੈ ਜੀ ਓਨਾ ਨਹੀਂ ਵਧਿਆ। ਜਿਹੜੀ ਅੱਜ ਤੋਂ 5 ਸਾਲ ਪਹਿਲਾਂ ਜਿਹੜੀ ਬੱਕਰੀ ਸੀ, 4 ਸਾਲ ਪਹਿਲਾਂ ਮੈਂ 40,000 ਦੀ ਬੱਕਰੀ ਲਿਆ ਕੇ ਡਰ ਗਿਆ ਸੀ ਵੀ ਯਾਰ ਕਿੱਥੇ ਵੇਚਾਂ, ਕੀ ਕਰਾਂਗੇ।
ਹਾਂਜੀ। ਅੱਛਾ ਜੀ। ਹਾਂ,
ਅੱਜ ਉਹੋ ਜਿਹੀਆਂ ਬੱਕਰੀਆਂ ਅਗਰ ਮੈਂ 2 ਲੱਖ ਦੀ ਮੈਨੂੰ ਲੈਣੀ ਪਵੇ, ਮੈਂ ਛੱਡਦਾ ਨਹੀਂ ਹੈਗਾ।
ਛੱਡਦੇ ਨਹੀਂ, ਸਹੀ ਗੱਲ ਹੈ।
ਔਰ ਕੋਈ ਇੰਡੀਆ ਦਾ ਇਹੋ ਜਿਹਾ ਕੋਨਾ ਹੈ ਨਹੀਂ ਜਿੱਥੇ ਮੈਂ ਮਾਲ ਨਾ ਭੇਜਿਆ ਹੋ। ਨੈਨੀਤਾਲ ਤੱਕ ਇੱਧਰ, ਚਲੋ ਇੱਧਰ ਤਾਂ ਲੇਹ ਲਦਾਖ ਤੱਕ ਮੇਰਾ ਮਾਲ ਜਾਂਦਾ ਹੀ ਜਾਂਦਾ।
ਲੈ ਵੀ ਤੁਹਾਨੂੰ ਦਿਖਾਉਣਾ ਕਿ ਟੌਪ ਕੁਆਲਿਟੀ ਦੇ ਵਿੱਚ ਬੀਟਲ ਬੱਕਰੀਆਂ ਆਪਣੇ ਕੋਲੇ ਆ ਬਾਈ ਰਿਆਸਤ, ਤੇ ਬਾਈ ਦਿਖਾਊਗਾ ਆਪਾਂ ਨੂੰ ਜੀ 42 ਇੰਚ ਦੀ ਬੀਟਲ ਬੱਕਰੀ। ਬਾਕੀ ਗੱਲਬਾਤ ਕਰ ਦਾਂਗੇ। ਰਿਆਸਤ ਬਾਈ, ਕੀ ਹਾਲ ਚਾਲ ਨੇ ਜੀ?
ਠੀਕ ਹੈ ਜੀ, ਬਹੁਤ ਵਧੀਆ।
ਠੀਕ ਠਾਕ, ਕੰਮ ਕਾਰ ਕਿਵੇਂ ਆ?
ਮੈਂ ਕਿਹਾ ਬਹੁਤ ਵਧੀਆ, ਰੱਬ ਦਾ ਸ਼ੁਕਰ ਹੈ।
ਠੀਕ ਹੈ ਜੀ। ਇਹ ਬੱਕਰੀਆਂ ਲੱਭਦੀਆਂ ਨਹੀਂ ਹੈਗੀਆਂ ਨਾ ਏਡੇ ਏਡੇ ਵੱਡੀਆਂ ਮੈਨੂੰ ਲੱਗਦਾ ਕਿਤੇ।
ਹਾਂਜੀ, ਮੇਨ ਚੀਜ਼ ਹੈ ਜੀ, ਦੇਖੋ ਪੰਜਾਬ ਦੇ ਵਿੱਚ ਜਿਹੜੀ ਬਰੀਡ ਬਹੁਤ ਖਤਮ ਹੁੰਦੀ ਜਾ ਰਹੀ ਆ।
ਹਾਂਜੀ ਹਾਂਜੀ
TARSEM ਬਾਈ, ਅਗਰ ਆਪਾਂ ਇਹਨਾਂ ਬਰੀਡਾਂ ਨੂੰ ਆਪਾਂ ਸਾਂਭਾਂਗੇ, ਆਉਣ ਵਾਲੇ ਸਮੇਂ ਦੇ ਵਿੱਚ, ਫਿਊਚਰ ਦੇ ਵਿੱਚ ਆਪਣੇ ਵਾਸਤੇ ਬਹੁਤ ਹੀ ਚੰਗੀ ਕਮਾਈ ਦੇਣੀ ਹੈ ਇਹ।
ਹਾਂਜੀ। ਸਹੀ ਗੱਲ ਹੈਗੀ।
ਅੱਜ ਕੱਲ੍ਹ ਬਹੁਤ ਮੈਂ ਜ਼ਿਆਦਾਤਰ ਮੈਂ ਘੱਟੋ ਘੱਟ ਪੰਜਾਬ ਦੇ ਵਿੱਚ ਮੇਰੇ ਆਪਦੇ 6-7 ਫਾਰਮ ਆ। ਸਭ ਤੋਂ ਪਹਿਲਾਂ ਬਾਈ ਮੈਂ ਕਹਿਣਾ ਚਾਹੁੰਦਾ ਵੀ ਸਤਿ ਸ਼੍ਰੀ ਅਕਾਲ, ਆਦਾਬ, ਅਸਲਾਮ ਵਾਲੇਕੁਮ ਵਰਹਿਮਤੁল্ਲਾਹ ਵਬਰਕਾਤੁ।
ਹਾਂਜੀ।
ਬਾਈ ਮੈਂ ਇਹ ਦੱਸਣਾ ਚਾਹੁੰਦਾ, ਆਪਣੇ 5-6 ਫਾਰਮ ਪੰਜਾਬ ਦੇ ਵਿੱਚ ਆ।
ਅੱਛਾ ਜੀ, ਠੀਕ ਹੈ ਜੀ।
ਮੈਂ ਜ਼ਿਆਦਾਤਰ ਮੈਂ ਹੋਰ ਵੀ ਬੰਦੇ ਭਾਲਦਾ ਜਿਹੜੇ ਆਪਣੇ ਨਾਲ ਜੁੜਨ ਔਰ ਇਹੋ ਜਿਹੀ ਬਰੀਡ ਨੂੰ ਜਮ੍ਹਾਂ ਕਰਨ ਔਰ ਉਹਨਾਂ ਫਾਰਮਾਂ ਦੇ ਵਿੱਚ ਵੀ ਭੇਜ ਰਿਹਾ, ਕਿਉਂਕਿ TARSEM ਬਾਈ ਅੱਜ ਕੱਲ੍ਹ ਜਿਹੜੀ ਉਹ ਬਰੀਡ ਆ, ਜਿਹੜੀ ਪਹਿਲਾਂ ਵਾਲੀ ਬਰੀਡ ਆਪਾਂ ਸੁਣਦੇ ਆ, ਉਹ ਬਿਲਕੁਲ ਖਤਮ ਹੁੰਦੀ ਜਾ ਰਹੀ ਆ।
ਜਮ੍ਹਾਂ ਕਰਨੀ ਹੈ। ਹੂੰ ਹੂੰ ਠੀਕ ਹੈ।
ਆਹ ਹੁਣ ਬੱਕਰੀ ਦੇਖੋ, ਇਹ ਬੱਕਰੀ 42 ਇੰਚ ਹੈਡ ਦੀ ਬੱਕਰੀ ਆ ਔਰ ਇਹਦੇ ਵਿੱਚ ਚਲੋ ਹਾਈਟ ਹੀ ਨਹੀਂ, ਨਾਲ ਨਾਲ ਦੁੱਧ ਵੀ ਬਹੁਤ ਵਧੀਆ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਇਹ ਆਪਾਂ ਇਹ ਤੁਹਾਨੂੰ ਹਕੀਕਤ ਗੱਲ ਨਾਲ ਪਿਛਲੀ ਗੇਰੇ ਨੇ ਕੱਢਿਆ ਸੀਗਾ 4.5 ਲੀਟਰ ਇੱਥੇ ਹੀ, ਯਾਨੀ ਕਿ ਬਾਹਰ ਦੀ ਚਵਾਈ ਤੇ 4.5 ਲੀਟਰ ਆਰਾਮ ਨਾਲ ਕੱਢ ਦਿੰਦੀ ਆ।
ਕਿੰਨਾ ਦੁੱਧ ਕਿੰਨਾ ਰਿਆਸਤ ਬਾਈ? ਹਾਂ, 4.5 ਕਿਲੋ। ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਸੂਏ ਲੈ ਲਏ ਬਾਈ ਤੂੰ?
ਇਹ ਆਪਾਂ 3 ਸੂਏ ਤੋਂ ਲੈ ਲਿਆ ਬਾਈ।
ਤਿੰਨ ਸੂਏ ਲੈ ਲਏ।
ਹਾਂ, 3 ਸੂਏ ਆ, ਤੀਸਰੇ ਸੂਏ ਤੇ, ਹਾਂ ਤੀਸਰੇ ਸੂਏ ਬਿਲਕੁਲ ਐ ਨਹੀਂ ਗੱਲ ਹੈਗੀ, ਬਿਲਕੁਲ ਫਰੈਸ਼, ਮੈਂ ਕਿਹਾ ਨਵੀਂ ਆ, ਪੂਰੀ ਨਵੀਂ ਆ ਬਿਲਕੁਲ।
ਠੀਕ ਹੈ। ਅੱਠ ਦੰਦ ਆ। ਠੀਕ ਆ। ਜਬਾਨ ਜਮੀ ਨਵੀਂ ਕੱਪੜੇ ਆ। ਸਹੀ ਗੱਲ ਆ।
ਆ ਦੇਖੋ,
ਇਹ ਸੋਨਾ ਨੇ ਤਾਂ ਨਾ ਮੈਨੂੰ ਲੱਗਦਾ ਵੀ ਜੇ ਆਪਾਂ ਇਹਨੂੰ ਸਾਂਭ ਲਈਏ ਤਾਂ ਅੱਗੇ ਜਾ ਕੇ ਕੀਮਤ ਦੁੱਗਣੀ ਤਿੱਗਣੀ ਹੋ ਜਾਣੀ ਹੈਗੀ।
ਕਿਉਂਕਿ ਸੋਨੇ ਦਾ ਜਿਹੜਾ ਰੇਟ ਵੀ ਹੈ ਜੀ ਓਨਾ ਨਹੀਂ ਵਧਿਆ। ਜਿਹੜੀ ਅੱਜ ਤੋਂ 5 ਸਾਲ ਪਹਿਲਾਂ ਜਿਹੜੀ ਬੱਕਰੀ ਸੀ, ਜਿਹਦਾ ਰੇਟ ਸੀਗਾ ਆਪਾਂ 20,000 ਰੁਪਏ ਦੀ, ਇੱਕ ਟਾਈਮ ਤੁਹਾਨੂੰ ਦੱਸਦਾ, 4 ਸਾਲ ਪਹਿਲਾਂ ਮੈਂ 40,000 ਦੀ ਬੱਕਰੀ ਲਿਆ ਕੇ ਡਰ ਗਿਆ ਸੀ ਵੀ ਯਾਰ ਕਿੱਥੇ ਵੇਚਾਂ, ਕੀ ਕਰਾਂਗੇ।
ਹਾਂਜੀ ਹਾਂਜੀ। ਅੱਛਾ ਜੀ। ਹਾਂ,
ਅੱਜ ਉਹੋ ਜਿਹੀਆਂ ਬੱਕਰੀਆਂ ਅਗਰ ਮੈਂ 2 ਲੱਖ ਦੀ ਮੈਨੂੰ ਲੈਣੀ ਪਵੇ, ਮੈਂ ਛੱਡਦਾ ਨਹੀਂ ਹੈਗਾ। ਹੁਣ ਸਾਲ 4 ਸਾਲਾਂ ਦੇ ਵਿੱਚ 4 ਗੁਣਾ ਰੇਟ ਵੱਧ ਗਿਆ।
ਛੱਡਦੇ ਨਹੀਂ ਹੈਗੇ। ਚਾਰ ਗੁਣਾ ਵੱਧ ਗਿਆ। ਸਹੀ ਗੱਲ ਆ।
ਹਾਂ, ਔਰ ਮਿਲ ਹੀ ਨਹੀਂ।
ਸੋਨੇ ਤੋਂ ਉੱਪਰ ਦੀ ਲੰਘ ਗਏ ਜਾਣੀ ਕਿ ਕੰਮ।
ਹਾਂਜੀ ਬਿਲਕੁਲ। ਹਾਂ TARSEM ਬਾਈ, ਇਹ ਵੀ ਆਪਣੇ ਕੋਲ ਬੱਕਰੀਆਂ, ਨਾਲ ਨਾਲ ਤੁਹਾਨੂੰ ਮੈਂ ਹੋਰ ਵੀ ਬੱਕਰੀਆਂ ਦਿਖਾਉਣਾ।
ਹਾਂ, ਠੀਕ ਆ। ਲੈ ਵੀ ਪਹਿਲਾਂ ਦਿਖਾ ਦਈਏ ਬੱਕਰੀ, ਆਪਾਂ ਦੇਖ ਸਕਦੇ ਹੋ ਮਿੱਤਰੋ, ਤੇ ਬਹੁਤ ਚੰਗੀ ਹੋ।
ਹੁਣ ਝੋਲਾ ਆਪਾਂ TARSEM ਤਾਂ ਨਹੀਂ ਖੋਲਣਾ, ਚਵਾਈ ਤੇ ਆਈ ਹੋਈ ਆਪਣੇ।
ਹਾਂ, ਨਹੀਂ ਕੋਈ ਗੱਲ ਨਹੀਂ, ਉਹ ਚੰਗੀ ਕੁਆਲਿਟੀ ਤੇ 42 ਇੰਚ ਦੀ ਬੱਕਰੀ ਆ ਨਾ, ਘੱਟ ਬੱਕਰੀਆਂ ਮਿਲਦੀਆਂ ਨੇ।
ਹਾਂ ਹਾਂਜੀ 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 ਹਾਂਜੀ,
ਬਾਕੀ ਹੋਰ ਵੀ ਨੇ ਬਾਈ ਬੱਕਰੀਆਂ, ਆ ਜਾਓ, ਇਸ ਤੋਂ ਬਾਅਦ ਹੋਣੀ ਹੈਗੀ ਚੁਆਈ।
ਲਿਆ ਬੱਚੀ ਫੜ ਕੇ।
ਹਾਂ, ਦੱਸੋ ਜੀ।
TARSEM ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਵੇਂ ਹੁਣ ਆਹ ਬਰੀਡ ਆ ਉੱਚੇ ਮੱਥੇ ਦੇ ਵਿੱਚ, ਆਹ ਫਸਟ ਟਾਈਮਰ ਆ, ਇਹ ਫਸਟ ਟਾਈਮਰ, ਹਾਂ ਫਸਟ ਟਾਈਮਰ ਆ, ਦੋ ਬੱਚੇ ਇਹਦੇ ਮਗਰ ਪੱਠਾਂ।
ਹਾਂਜੀ ਹਾਂਜੀ। ਅੱਛਾ, ਉੱਚੇ। ਠੀਕ ਹੈ ਜੀ। ਫਸਟ ਟਾਈਮਰ ਆਏ। ਕੰਨ ਕੁੰਨ ਵਧੀਆ ਨਾ।
ਹਾਂ ਤਰਸੇਮ ਮੈਂ ਪਤਾ ਕੀ ਕਹਿਣਾ, ਅਗਰ ਇਹੋ ਜਿਹੀਆਂ ਬੱਕਰੀਆਂ ਵੀ ਆਪਾਂ ਪੰਜਾਬ ਦੇ ਵਿੱਚ ਜਮ੍ਹਾਂ ਕਰ ਲਈਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਮੈਂ ਬਾਰ-ਬਾਰ ਇਹ ਕਿਉਂ ਗੱਲ ਕਹਿੰਦਾ, ਆਪਣੇ ਫਿਊਚਰ ਵਾਸਤੇ ਇੱਕ ਬੰਦਾ ਇਨਵੈਸਟਮੈਂਟ ਕਰਦਾ, ਜਦੋਂ ਪੈਸਾ ਲਾਏ ਪੈਸਾ ਬੰਦਾ ਬਣਦਾ ਵਾ।
ਲੈ ਵੀ। ਹਾਂਜੀ। ਹੂੰ। ਹਾਂਜੀ।
ਅੱਜ ਕੱਲ੍ਹ ਹੋਰ ਚੀਜ਼ਾਂ ਦੇ ਵਿੱਚ ਬੰਦਾ, ਅੱਜ ਕੱਲ੍ਹ ਜਿੰਨੇ ਵੀ ਜਿਹੜੇ ਤਕੜੇ ਆਪਾਂ ਕਹਿ ਦਈਏ ਜਿਹੜੇ ਜਾਇਦਾਦ ਪ੍ਰਾਪਰਟੀ ਵਾਲੇ ਆ ਬੰਦੇ ਆ, ਉਹ ਕੀ ਕਰਦੇ ਆ, ਹੋਰ ਚੀਜ਼ਾਂ ਵਿੱਚ ਇਨਵੈਸਟ ਕਰਕੇ ਪੈਸਾ ਕਮਾਈ ਕਰਦੇ ਆ।
ਬਣਦਾ, ਸਹੀ ਗੱਲ ਹੈ। ਹੂੰ ਹੂੰ ਹੂੰ। ਕਮਾਈ ਕਰਦੇ ਆ।
ਪੰਜਾਬ ਦੇ ਵਿੱਚ ਜਿਹੜੀਆਂ ਆਪਣੀਆਂ ਇਹ ਬਰੀਡਾਂ ਵਾ, ਜਿਹੜੇ ਕਿਸਾਨ ਭਰਾ ਹੋ ਗਏ ਜਾਂ ਹੋਰ ਵੀ ਬੰਦਾ ਵਾ, ਇਹੋ ਜਿਹੀਆਂ ਚੀਜ਼ਾਂ ਤੇ ਪੈਸਾ ਇਨਵੈਸਟ ਕਰਕੇ ਪੈਸਾ ਡਬਲ ਵਾਲਾ।
ਹੂੰ ਹੂੰ।
ਪਰ ਉਹਦਾ ਕੀ ਇੱਕ ਰੀਜਨ ਕੀ ਆ, ਉਹੋ ਜਿਹੇ ਬੰਦਿਆਂ ਨੂੰ ਮਿਲੋ ਜਿਹੜੇ ਬੰਦੇ ਇਸ ਕੰਮ ਦੀ ਪੂਰੀ ਨੌਲੇਜ ਰੱਖਦੇ ਆ।
ਬਣ ਹੂੰ।
ਹੁਣ ਤਰਸੇਮ ਬਾਈ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੈਂ ਘੱਟੋ ਘੱਟ ਸਾਡੀ ਤੀਜੀ ਚੌਥੀ ਪੀੜ੍ਹੀ ਤਾਂ ਹੈਗੀ ਹੈਗੀ ਆ, 14 ਸਾਲ ਹੋ ਗਏ ਇਹਦੇ ਵਿੱਚ ਮੈਨੂੰ ਵੜੇ ਹੋਏ ਨੂੰ, ਘੱਟੋ ਘੱਟ 25 ਲੱਖ ਰੁਪਏ ਵਿੱਚ ਦੀ ਲੰਘ ਕੇ ਅੱਜ ਇੱਥੇ ਮੈਂ ਪਹੁੰਚਿਆ ਵਾਂ।
ਨੌਲੇਜ ਰੱਖਦੇ ਨੇ, ਸਹੀ ਗੱਲ। ਹੂੰ। ਸਹੀ ਗੱਲ ਹੈ ਜੀ। ਹੂੰ। ਠੀਕ ਹੈ ਜੀ। ਠੀਕ ਹੈ, ਸਹੀ ਗੱਲ ਹੈ ਜੀ।
ਆਲ ਇੰਡੀਆ ਦੇ ਵਿੱਚ ਮੇਰਾ ਮਾਲ ਜਾਂਦਾ। ਇਹ ਬੱਕਰੀ ਪਤਾ ਕਿੱਥੇ ਜਾ ਰਹੀ ਜੀ?
ਹੂੰ।
ਇਹ ਮੈਂ ਭੇਜ ਰਿਹਾ ਹੈਦਰਾਬਾਦ ਦੇ ਵਿੱਚ।
ਹਾਂਜੀ। ਹੈਦਰਾਬਾਦ, ਠੀਕ ਹੈ ਜੀ।
ਹੈਦਰਾਬਾਦ ਦੇ ਵਿੱਚ ਆਪਾਂ ਫਾਰਮ ਕੀਤਾ ਫੈਸਲ ਬਾਈ ਦੇ ਕੋਲ, ਫੈਸਲ ਬਾਈ ਆ ਆਪਣੇ ਮੋਇਨਾਬਾਦ ਦੇ ਵਿੱਚ, ਤੁਹਾਨੂੰ ਵੀ ਲੈ ਕੇ ਚੱਲਾਂਗੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਕਸਟਮਰ ਆਪਣੇ ਕਿੱਥੇ ਕਿੱਥੇ ਤੱਕ ਨੇ ਜੀ ਵੈਸੇ ਜੀ?
ਆਲ ਇੰਡੀਆ ਦੇ ਵਿੱਚ ਜੀ ਦੇਖੋ, ਮੈਂ ਤਾਮਿਲਨਾਡੂ ਦੇ ਵਿੱਚ ਮੇਰਾ ਮਾਲ ਜਾ ਰਿਹਾ ਜੀ, ਤਾਮਿਲਨਾਡੂ ਤੋਂ ਗਾਂਹ ਚੇਨਈ ਜਾਂਦਾ ਜੀ।
ਆਲ ਇੰਡੀਆ। ਹਾਂਜੀ।
ਆ ਹੁਣ ਐਤਵਾਰ ਨੂੰ ਚੇਨਈ ਵਾਸਤੇ ਗੱਡੀ ਭਰਨੀ ਆ, ਬਿਲਕੁਲ ਐਂਡ ਹੋ ਗਿਆ ਹਿਸਾਬ ਲਾ ਲਓ।
ਠੀਕ ਆ। ਹੂੰ। ਠੀਕ ਹੈ ਜੀ।
ਔਰ ਕੋਈ ਇੰਡੀਆ ਦਾ ਇਹੋ ਜਿਹਾ ਕੋਨਾ ਹੈ ਨਹੀਂ ਜਿੱਥੇ ਮੈਂ ਮਾਲ ਨਾ ਭੇਜਿਆ ਹੋ।
ਸਹੀ ਗੱਲ ਹੈ। ਹੂੰ।
ਨੈਨੀਤਾਲ ਤੱਕ ਇੱਧਰ, ਚਲੋ ਇੱਧਰ ਤਾਂ ਲੇਹ ਲਦਾਖ ਤੱਕ ਮੇਰਾ ਮਾਲ ਜਾਂਦਾ ਹੀ ਜਾਂਦਾ।
ਸਹੀ ਗੱਲ ਹੈ।
ਇੰਡੀਆ
ਚੰਗੀ ਕੁਆਲਿਟੀ ਹੁੰਦੀ ਹੈਗੀ ਤਾਂ ਕਰਕੇ ਲੋਕ ਆਪਣੇ ਨਾਲ ਜੁੜੇ ਹੋਏ ਨੇ ਹਨਾ, ਜਿਹੜੀ ਮੇਨ ਗੱਲ ਹੈਗੀ।
ਜੁੜੇ ਹੋਇਆ। ਇੱਕ ਚੀਜ਼ ਪਤਾ ਕੀ ਹੈ ਤਰਸੇਮ ਬਾਈ, ਮੈਂ ਕਹਿੰਦਾ ਵੀ ਲੋਕ ਕਹਿੰਦੇ ਮਾਲ ਵਿਕਦਾ ਨਹੀਂ, ਮੈਨੂੰ ਇਹੋ ਜਿਹੀਆਂ ਚੀਜ਼ਾਂ ਦਿਓ, ਮੈਂ ਲੈਣ ਨੂੰ ਤਿਆਰ ਬੈਠਾ, ਚੰਗਾ ਰੇਟ ਦੇਵਾਂਗੇ ਉਹ ਆਪਾਂ ਨੂੰ ਜੀ।
ਹੂੰ। ਸਹੀ ਗੱਲ ਹੈ। ਰੇਟ ਵੀ ਚੰਗਾ ਲਾਉਂਗੇ ਹੁਣ। ਹਾਂਜੀ।
ਦੇਖੋ ਆ ਹੁਣ ਇਹ ਹੋ ਗਈ ਜੀ ਬੱਕਰੀ, ਇਹਦੇ ਨਾਲ ਉਹ ਦੂਸਰੀ ਕਿੱਥੇ ਆ ਲਓ ਜੀ, ਆ ਬੱਕਰੀ ਆ ਜਾ ਰਹੀ ਆ, ਆ ਜਾ ਰਹੀ ਆ ਹੈਦਰਾਬਾਦ ਦੇ ਵਿੱਚ, ਦੋਨੇ ਬੱਕਰੀਆਂ, ਇਹ ਵੀ 40 ਇੰਚ ਹੈਡ ਦੇ ਵਿੱਚ ਆ।
ਹੂੰ ਹੂੰ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂ। ਹੈਦਰਾਬਾਦ ਜਾ ਰਹੀਆਂ ਨੇ। ਹਾਂ ਜੀ।
ਇਹ ਮੈਂ ਉੱਥੇ ਕਿਉਂ ਜਮ੍ਹਾਂ ਕਰ ਰਿਹਾ, ਉਹ ਬੰਦਿਆਂ ਨੂੰ ਜਦੋਂ ਗੱਲਾਂ ਸਮਝਾਈਆਂ, ਉਹ ਕਹਿੰਦੇ ਹਾਂਜੀ ਉਹਨਾਂ ਦੀ ਹੈਦਰਾਬਾਦੀ ਬੱਕਰੀ ਕਿੰਨਾ ਦੁੱਧ ਦਿੰਦੀ ਆ, ਲੀਟਰ 1.5 ਲੀਟਰ ਦੁੱਧ ਦਿੰਦੀ ਆ।
ਹੂੰ ਹੂੰ। ਮਸਾਂ ਮਸਾਂ।
ਮੈਂ ਉੱਥੇ ਸ਼ੋਅ ਵਿੱਚ ਵੀ ਜਾ ਕੇ ਬਹੁਤ ਵੱਡਾ ਸ਼ੋਅ ਕਰਵਾਇਆ ਸੀ।
ਹੂੰ। ਠੀਕ ਆ।
ਤੇ ਆਪਣੀ ਬੱਕਰੀ ਜਿਹੜੀ ਮੋਸਟਲੀ ਅੱਜ ਵੀ ਪਤਾ ਲੱਗ ਜੂ 4 ਲੀਟਰ 5 ਲੀਟਰ ਦੁੱਧ ਦੇਣ ਵਾਲੀਆਂ ਬੱਕਰੀਆਂ ਇੱਥੇ ਹੈਗੀਆਂ।
ਹੂੰ ਹੂੰ। ਹੈਗੀਆਂ ਹੈਗੀਆਂ।
ਅੱਜ ਇੱਥੇ ਵੀ ਰਿਕਾਰਡ ਬਣਾਇਆ, 2 ਲੀਟਰ 200 ਗ੍ਰਾਮ ਕੱਢਿਆ ਇੱਕ ਟਾਈਮ ਦਾ, ਯਾਨੀ ਕਿ 4 ਲੀਟਰ 5 ਲੀਟਰ ਤੱਕ ਆਰਾਮ ਨਾਲ ਬੱਕਰੀਆਂ ਹੈਗੀਆਂ ਇੱਥੇ।
ਇੱਕ ਟਾਈਮ ਦਾ, ਇੱਕ ਟਾਈਮ ਦਾ, ਠੀਕ। 5 ਲੀਟਰ ਤੱਕ ਜਾ ਸਕਦੀ ਹੈਗੀ।
ਇਹ ਹੋ ਗਈਆਂ ਜੀ ਦੋ ਬੱਕਰੀਆਂ ਪੂਰੀਆਂ 40 ਇੰਚ ਹੈਡ ਦੇ, 39 ਇੰਚ ਫਸਟ ਟਾਈਮਰ ਆ, ਆਹ ਤੀਸਰੇ ਸੂਏ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਇਹਦੇ ਨਾਲ ਹੀ ਇੱਕ ਆ ਮੈਂ ਪੱਠ ਭੇਜ ਰਿਹਾ।
ਠੀਕ ਹੈ। ਪੱਠ ਤੇ ਦੇਖੋ ਜੀ, ਪੱਠ ਦੇਖੋ, ਬਹੁਤ ਸੋਹਣੀ ਪੱਠ ਹੈਗੀ।
ਹਾਂਜੀ ਦੇਖੋ
ਹਾਂ ਜੀ। ਦੱਸੋ ਇਹਦੇ ਬਾਰੇ ਜੀ।
ਬਹੁਤ ਜ਼ਬਰਦਸਤ, ਇਹ ਵੀ ਨਾਲ ਹੀ ਜਾ ਰਹੀ ਹੈ ਜੀ ਇਹ।
ਇਹ ਵੀ ਨਾਲ ਹੀ ਜਾ ਰਹੀ ਹੈਗੀ।
ਬਾਈ ਜੀ ਉਹ ਬੱਕਰੀਆਂ ਲੈ ਕੇ ਦੂਸਰੀਆਂ ਆਹ ਦੇਖੋ
ਲੈ ਮਿੱਤਰੋ, ਦੇਖ ਸਕਦੇ ਹੋਗੇ ਬਹੁਤ ਚੰਗੇ ਚੰਗੇ ਪੱਠਾਂ ਨੇ ਬਾਈ ਭੇਜ ਰਿਹਾ ਹੈਦਰਾਬਾਦ ਹੈ ਨਾ ਜੀ।
ਹੈਦਰਾ। ਹੁਣ ਜਿਹੜੀਆਂ ਮੈਂ ਜੇ ਭੇਜ ਰਿਹਾ ਬੈਂਗਲੌਰ ਦੇ ਵਿੱਚ, ਇਹ ਲਈਆਂ ਮੈਂ ਚੁੰਮੂ ਵਾਲਿਆਂ ਤੋਂ, ਚੁੰਮੂ ਵਾਲਿਆਂ ਤੋਂ ਦਿਖਾਉਣਾ, ਇਹ ਆਹ ਲਈਆਂ ਜੀ, ਆਹ ਲਈਆਂ ਦੇਖੋ ਇੱਧਰ, ਇਹਦੇ ਨਾਲ ਲੈ ਕੇ ਚੁੰਮੂ ਵਾਲਿਆਂ ਤੋਂ।
ਠੀਕ ਹੈ ਜੀ। ਇਹ ਠੀਕ ਹੈ।
ਆਹ ਚੁੰਮੂ ਵਾਲੇ ਤੁਹਾਨੂੰ ਪਤਾ ਨਾ ਆਪਣੇ ਮਸ਼ਹੂਰ ਆ, ਆਹ ਚੁੰਮੂ ਵਾਲਿਆਂ ਤੋਂ ਲੈ ਕੇ ਬੱਕਰੀਆਂ ਇਹ ਬੈਂਗਲੌਰ ਦੇ ਵਿੱਚ ਭੇਜ ਰਿਹਾ ਬਾਈ ਮੈਂ।
ਠੀਕ ਹੈ। ਹਾਂਜੀ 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 ਹਾਂਜੀ, ਬਹੁਤ ਮਸ਼ਹੂਰ। ਠੀਕ ਹੈ ਜੀ। ਲੈ ਮਿੱਤਰੋ।
ਬੈਂਗਲੌਰ ਵਿੱਚ ਵੀ ਕਿਉਂ ਭੇਜ ਰਿਹਾ ਵਾਂ, ਉੱਥੇ ਵੀ ਮੈਂ ਸੈਟਅਪ ਲਗਾ ਰਿਹਾ ਫਾਰਮ ਦਾ ਆਪਦਾ।
ਹੂੰ। ਠੀਕ ਆ।
ਮੈਂ ਇਹ ਨਹੀਂ ਕਿ ਬੰਦਿਆਂ ਨੂੰ ਇਕੱਲਾ ਊਂ ਮਾਲ ਵੇਚਦਾ, ਇੱਥੇ ਪੰਜਾਬ ਦੇ ਵਿੱਚ ਵੀ ਐਨੀ ਟਾਈਮ ਮੇਰੇ ਕੋਲ ਮੈਨੂੰ ਘੱਟੋ ਘੱਟ 20 ਬੰਦੇ ਇਹੋ ਜਿਹੇ ਚਾਹੀਦੇ ਆ ਜੀ ਬਰੀਡ ਨੂੰ ਜਮ੍ਹਾਂ ਕਰ ਲੈਣ, ਜਮ੍ਹਾਂ ਕਰ ਲੈਣਾ ਉਹਨਾਂ ਨੂੰ।
ਹੂੰ ਹੂੰ ਹੂੰ। ਠੀਕ ਆ। ਜਮ੍ਹਾਂ ਕਰਨ ਵਾਲੇ।
ਆਪਾਂ ਐਂ ਨਹੀਂ ਗੱਲ ਹੈ ਕਿ ਟ੍ਰੇਨਿੰਗ ਜਾਂ ਉਹ ਟ੍ਰੇਨਿੰਗ ਨਹੀਂ, ਗਾਉਂਦੇ ਗਾਉਂਦੇ ਗਵਈਆ, ਨੱਚਦੇ ਨੱਚਦੇ ਜਾਂਦੀਆਂ ਹੋ ਹੀ ਜਾਂਦਾ ਬੰਦਾ।
ਹੂੰ। ਹੋ ਹੀ ਜਾਂਦਾ।
ਜਦੋਂ ਤੁਸੀਂ ਵਿੱਚ ਵੜੋਗੇ, ਆਓਗੇ, ਸਮਝੋ।
ਹਾਂ ਜੀ।
ਪਹਿਲੇ ਦੇ ਨੰਬਰ ਤੇ ਇਹ ਆ ਤਰਸੇਮ ਭਾਈ, ਹਰ ਇੱਕ ਬੰਦੇ ਨੂੰ ਕਹਿੰਦਾ ਮੈਨੂੰ ਸ਼ਨੀਵਾਰ ਵਾਲੀ ਮੰਡੀ 'ਚ ਮਿਲੋ ਇੱਥੇ ਮੁੱਲਾਂਪੁਰ, ਨਹੀਂ ਮੇਰੇ ਫਾਰਮ ਤੇ ਇੱਕ ਵਾਰੀ ਵਿਜ਼ਿਟ ਕਰਕੇ ਨੌਲੇਜ ਲਓ।
ਹੂੰ। ਹਾਂਜੀ।
ਅਗਰ ਉਹਨਾਂ ਚੀਜ਼ਾਂ ਗੱਲਾਂ ਵਧੀਆ ਲੱਗੀਆਂ ਤਾਂ ਆਪਾਂ ਨੂੰ ਉਹਦੇ ਨੂੰ ਕਰਕੇ ਗੱਲਾਂ ਵਧੀਆ ਲੱਗੀਆਂ, ਚੀਜ਼ਾਂ ਆਪਾਂ ਨੂੰ ਜੋ ਮੈਂ ਦਿਖਾਊਂਗਾ ਦੱਸੂਗਾ, ਕਿਉਂਕਿ ਆਪਾਂ ਜੋ ਕਹਿੰਦੇ ਆ ਉਹ ਕਰਦੇ ਆ ਬਾਈ।
ਹਾਂਜੀ ਹਾਂ ਜੀ ਹਾਂਜੀ, ਸਹੀ ਗੱਲ ਹੈ ਜੀ।
ਇਹ ਨਹੀਂ ਹੈਗਾ। ਆਹ ਦੇਖੋ, ਇਹਦੇ ਨਾਲ ਹੀ ਆਈ ਇਹ ਵੀ, ਇਹ ਫਸਟ ਨੰਬਰ ਆ।
ਇਹ ਜੀ ਪੱਠੀ ਅੱਛਾ ਇਹਦੇ ਨਾਲ ਹੈ ਜੀ, ਫਸਟ ਟਾਈਮਰ ਹੈ ਜੀ।
ਦੇਖੋ ਫੇਸ ਪੰਚ ਪਿਓਰ ਬੀਟਲ ਦੇ ਅੰਦਰ, ਇਹ
ਸਹੀ ਗੱਲ ਹੈ ਬਈ, ਦੇਖ ਸਕਦਾ ਇਦਾਂ ਦੀ ਕੁਆਲਿਟੀ ਹੋਣੀ ਚਾਹੀਦੀ ਹੈ ਨਾ ਜੀ।
ਪਿਓਰ ਬੀਟਲ ਦੇ ਅੰਦਰ ਪੂਰੀ ਇਹ ਜਾ ਰਹੀ ਆ ਆਪਣੇ ਬੈਂਗਲੌਰ ਦੇ ਵਿੱਚ।
ਠੀਕ ਹੈ ਜੀ। ਬੈਂਗਲੌਰ ਦੇ ਵਿੱਚ ਜੀ।
ਹਾਂ, ਔਰ ਉੱਥੇ ਹੋਰ ਵੀ ਬੱਕਰੀਆਂ ਮੈਂ ਭੇਜ ਰਿਹਾ ਜਿਹੜੀਆਂ ਸਾਰੀਆਂ ਹੀ ਟੌਪ ਬਰੀਡ ਦੇ ਵਿੱਚ ਆ।
ਠੀਕ ਹੈ ਜੀ। ਆਪਣੇ ਕੋਲੇ ਹੁੰਦੀਆਂ ਨੇ ਵੈਸੇ ਜੇ ਕਿਸੇ ਨੇ ਬੱਕਰੀਆਂ ਲੈਣੀਆਂ ਹੋਣ ਜੀ, ਕੋਈ ਆਪਾਂ ਨੂੰ ਕਰ ਲੇ ਜੀ, ਕਾਲ ਕਰ ਲੇ।
ਮੈਂ ਤੁਹਾਨੂੰ ਆਇਆ ਸਭ ਤੋਂ ਸਸਤੀ ਬੱਕਰੀ, ਮੈਂ ਚਲੋ ਆਪਦੇ ਮੂੰਹ ਨਹੀਂ ਕਹਿੰਦਾ, ਜੋ ਪਹਿਲਾਂ ਆ ਕੇ ਮਿਲੋ।
ਹਾਂਜੀ ਹਾਂ ਹਾਂਜੀ
ਸਭ ਤੋਂ ਸਸਤੀ ਬੱਕਰੀ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਬੱਕਰੀ ਇੱਕ, ਇਹੋ ਜਿਹੀ ਬੱਕਰੀ ਤੁਹਾਨੂੰ 35-40 ਹਜ਼ਾਰ ਦੀ ਨਹੀਂ ਕੋਈ ਦਊਗਾ।
ਹਾਂਜੀ। ਕਿਹੜੀ ਆ ਦਿਖਾਓ ਜੀ।
ਮੈਂ ਦਿਖਾਣਾ 25,000 ਦੇ ਵਿੱਚ ਬੱਕਰੀ, ਚਾਹੇ ਮੈਥੋਂ ਆ ਕੇ ਲੈ ਜਾਓ। ਆਹ ਦੇਖੋ ਜੀ, ਹਾਂਜੀ ਹਾਂਜੀ, ਗਾਰੰਟੀ ਦੇ ਨਾਲ।
ਠੀਕ ਆ,
ਆਹ ਦੇਖੋ ਜੀ, ਆਹ ਦੇਖੋ ਬੱਕਰੀ, ਜ਼ਬਰਦਸਤ ਬੱਕਰੀ। ਆਹ ਦੇਖੋ, ਦੇਖੋ ਰੁਮਾਲ ਬੰਨਿਆ ਹੈ ਨਾਲੇ।
ਜ਼ਬਰਦਸਤ ਬੱਕਰੀ ਆ, ਸਹੀ ਗੱਲ ਹੈ ਜੀ।
ਆਹ ਪ੍ਰੈਗਨੈਂਟ ਬੱਕਰੀ ਆ, ਉੱਚੇ ਮੱਥੇ, ਦੂਜੇ ਸੂਏ, 37।
ਠੀਕ ਹੈ ਜੀ।
ਇਹ ਬਰੀਡ ਵੀ ਅਗਰ ਸਾਂਭ ਲੇ, ਮੈਂ ਕਿਹਾ ਜੀ ਆਹ ਕੁਆਲਿਟੀ ਦਊਂਗਾ 25,000 ਰੁਪਏ ਦੇ ਵਿੱਚ, 25, 22, 23, 24, 17, 18 ਤੱਕ ਵੀ ਦੇ ਦੂੰਗਾ।
ਜਾਣੀ ਆਹ ਕੁਆਲਿਟੀ ਮਿਲੂ ਜਿਹੜੀ ਮੇਨ ਗੱਲ। ਠੀਕ ਹੈ ਜੀ,
ਹੋਰ ਦੱਸੋ, ਪਤਾ ਕੀ ਆ, ਆ ਕੇ ਪਹਿਲਾਂ ਸਮਝੋ ਆ ਗੱਲ ਨੂੰ।
ਠੀਕ ਹੈ ਜੀ।
ਆਹ ਆਪਾਂ ਧੜਾ ਧੜਾਉਂਦੇ ਆ, ਆ ਕੇ ਆਪਾਂ ਕੀ ਕਰਦੇ ਆ, ਜਦੋਂ ਥੋੜੇ ਪੈਸੇ ਪਾ ਕੇ ਬੰਦਾ ਮੰਡੀਆਂ 'ਚ ਆ ਜਾਂਦਾ।
ਸਹੀ ਗੱਲ ਆ। ਹੂੰ ਹੂੰ
ਮੰਡੀਆਂ ਦੇ ਵਿੱਚ ਐ ਨਹੀਂ ਹਲੇ ਜ਼ਿਆਦਾਤਰ ਬੰਦੇ ਇਹ ਜਿਹਾ 80% ਜਿਹੜਾ ਕੀ ਕੰਮ ਹੁੰਦਾ ਵਾ ਪਤਾ ਨਹੀਂ ਹੁੰਦਾ, ਅਨਸੱਟ ਬੰਦਾ ਪੈਸੇ ਲਾ ਜਾਂਦਾ।
ਹੂੰ ਹੂੰ ਆਨਸਰ ਬਸ ਸਹੀ ਆ, ਸਹੀ ਗੱਲ ਆ।
ਹਾਂਜੀ
ਵਧੀਆ ਬੰਦੇ ਨੂੰ ਆਪਾਂ ਆਖ ਲਿਆ ਨਾ ਅੱਗੇ, ਜਿਹਨੂੰ ਇਹਦੇ ਬਾਰੇ ਪਤਾ ਹੋਵੇ, ਜਿਹਨੂੰ ਇਹਦੇ ਬਾਰੇ ਹਾਂ ਨੌਲੇਜ ਬਾਰੇ ਨੌਲੇਜ ਵੀ ਦੇਵੋਗੇ।
ਹਾਂਜੀ ਹਾਂਜੀ, ਨਾ ਪਤਾ ਲੱਗੂਗਾ ਜੀ। ਹਾਂ, ਤੇ ਨੌਲੇਜ ਦਵਾਂਗੇ ਜੀ ਉਹਦੇ 'ਚ। ਹੁਣ ਇਹਦੇ ਵਿੱਚ ਹੋਰ ਵੀ ਬੱਕਰੀਆਂ ਹੈਗੀਆਂ ਜਿਹੜੀਆਂ ਮੈਂ 41 42 ਇੰਚ ਹਾਈਟ ਆ।
ਹਾਂਜੀ। ਹੂੰ ਹੂੰ।
ਮੈਂ ਇਹ ਕਹਿੰਦਾ ਵੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਬੱਕਰੀਆਂ ਨੂੰ ਸਾਂਭੋ, ਜਿਹੀ ਜਿਹੀ ਬਰੀਡ ਪਾਉਣੀ ਆ।
ਠੀਕ ਹੈ।
ਆਲ ਇੰਡੀਆ ਦੇ ਵਿੱਚ ਆਪਣੇ ਲਿੰਕ ਆ, ਮੈਂ ਦੱਸੂਗਾ ਵੀ ਬੱਕਰੀ ਕਿਹੜੀ ਕਿੱਥੇ ਵਿਕਣੀ ਆ, ਉਹੋ ਜਿਹਾ ਮਾਲ ਪਵਾ ਕੇ ਦੂੰ।
ਹਾਂਜੀ, ਸਹੀ ਗੱਲ,
ਫਿਊਚਰ ਦੇ ਵਿੱਚ ਆਪਾਂ ਨੂੰ ਕੀ ਹੋਊਗਾ, ਵੇਚਣ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਸਹੀ ਗੱਲ ਹੈ, ਸਹੀ ਗੱਲ।
ਹਾਂਜੀ ਬਾਈ,
ਲੈ ਵੀ ਮਿੱਤਰੋ, ਬਾਕੀ ਬਾਈ ਜੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਊ ਜਾਂ ਫਿਰ ਬਾਈ ਜੀ ਬੱਕਰੀ ਖਰੀਦਣੀ ਤੇ ਵੇਚਣੀ ਹੋਵੇ ਤਾਂ ਤੁਸੀਂ ਬਾਈ ਜੀ ਗੱਲਬਾਤ ਕਰਕੇ ਕਰ ਸਕਦੇ ਹੋ।
ਹਾਂਜੀ ਹਾਂਜੀ,
ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਜੀ ਬਹੁਤ।